ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel Mr and Mrs Sibia Couple ਤੇ ਅੱਜ ਦੇ ਬਲੌਗ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ, ਠੀਕ ਹੈ। ਅੱਜ ਤਰੀਕ ਹੋ ਚੁੱਕੀ ਹੈ ਜੀ 11 ਤੇ ਵੱਜ ਚੁੱਕੇ ਨੇ 9:30 ਤੇ ਆਪਾਂ ਜਾਣਾ ਬਰਨਾਲੇ, ਕਿਉਂਕਿ ਜੋਤ ਵਰਗੇ ਆ ਚੁੱਕੇ ਨੇ ਲਹਿੰਗਾ ਸਿਲੈਕਟ ਕਰਨ, ਸਿਲੈਕਟ ਨਹੀਂ, ਕਲੈਕਟ ਕਰਨ। ਲਹਿੰਗਾ ਬਣ ਕੇ ਆ ਗਿਆ, ਉਹ ਲਹਿੰਗਾ ਉਹਨਾਂ ਨੇ ਕਲੈਕਟ ਕਰਨਾ ਗਾ, ਠੀਕ ਹੈ। ਤੇ ਜੁਐਲਰੀ ਜਿਹੜੀ ਹੈਗੀ ਆ ਬ੍ਰਾਈਡਲ ਦੀ, ਉਹ ਸਾਰੀ ਮੇਰੇ ਕੋਲ ਆ। ਮੈਂ ਬੁਟੀਕ ਤੇ ਜਾਣਾ ਜਲਦੀ, ਤਾਈਓ ਪਹਿਲਾਂ ਉਹ ਆਏ ਹੋਏ ਨੇ ਸਵੇਰੇ 7 ਵਜੇ ਦੇ। ਆਪਾਂ ਵੀ ਰੈਡੀ ਹੋ ਚੁੱਕੇ ਆ, ਠੀਕ ਆ। ਅੱਜ ਹੈਗੀ ਆ Bangle Ceremony ਤੇ ਜੁਝਾਰ ਸਿੰਘ ਅਜੇ ਐਂ ਫਿਰਦੇ ਨੇ, ਜੁਝਾਰ ਨੂੰ ਨਵਾਵਾਂਗੇ ਆਪਾਂ ਬੁਟੀਕ ਤੇ ਜਾ ਕੇ। ਰੋਟੀ ਵਗੈਰਾ ਖਾ ਲਈ, ਹੁਣ ਰਿੱਕੀ ਨੂੰ ਬੁਲਾਉਣੇ ਆ ਤੇ ਫਿਰ ਆਪਾਂ ਜਾਂਦੇ ਆ ਬਰਨਾਲੇ ਨੂੰ, ਠੀਕ ਹੈ ਜੀ। ਗੱਡੀ ਕੱਢ ਲਿਓ। ਜੁਝਾਰ, ਇਹ ਅੱਖ 'ਚ ਵੱਜੂ ਤੁਹਾਡੇ। ਓਡੇ ਆਪ ਨਹੀਂ ਤੁਸੀਂ ਜਿਹੜਾ ਡੰਡਾ ਚੱਕਿਆ। ਓਏ। ਜਾਓ ਭਾਜੋ। ਉਹ ਆ ਗਿਆ ਡੈਡੀ।
ਉੱਥੇ ਕਿਵੇਂ ਖੜੂ ਇਹ? ਫੇਰ ਉੱਤੇ ਸੀ।
ਜੁਝਾਰ ਹੀਕੂ, ਆ ਜਾਓ ਮੇਰੇ ਕੋਲ, ਆ ਜਾਓ, ਆ ਜਾਓ। ਲਓ ਬਈ ਗਾਇਸ, ਆਪਾਂ ਹੋ ਗਏ ਆ ਰੈਡੀ। ਉਧਰੋਂ ਜੁਝਾਰ ਤੇ ਜੁਝਾਰ ਦੇ ਪਾਪਾ ਵੀ ਆ ਗਏ, ਠੀਕ ਆ। ਹੁਣ ਆਪਾਂ ਚੱਲੇ ਆਂ ਬੁਟੀਕ ਤੇ, ਕਿਉਂਕਿ ਜੋਤ ਵਰਗੇ ਆਪਣੀ ਕਰ ਰਹੇ ਆ ਬੁਟੀਕ ਤੇ ਵੇਟ, ਠੀਕ ਹੈ। ਮਿਲਦੇ ਆਂ ਤੁਹਾਨੂੰ ਬੁਟੀਕ ਤੇ ਜਾ ਕੇ। ਲਓ ਬਈ, ਜਿਹੜਾ ਸੂਟ ਮੈਂ ਪਾਉਣਾ ਗਾ, ਉਹਦੀ ਚੱਲੇ ਆਂ ਅਸੀਂ ਚੁੰਨੀ ਡਾਈ ਕਰਾਉਣ। ਤੇ ਜੁਝਾਰ ਦੀਆਂ ਸ਼ਰਟਾਂ ਨਹੀਂ ਹੈਗੀਆਂ, ਤੇ ਇੱਕ ਅੱਧੀ ਮੈਂ ਕਿਹਾ ਵੀ ਹੁਣ ਪਾਉਣ ਵਾਸਤੇ ਉਹਦੀ ਸ਼ਰਟ ਲੈ ਆਈਏ, ਕਿਉਂਕਿ ਚੁੰਨੀ ਡਾਈ ਤੇ 15-20 ਮਿੰਟ ਲੱਗਣੇ ਆ। ਤੇ ਚਲੋ ਇਹ ਕੰਮ ਕਰਿਆ। ਠੀਕ ਹੈ, ਆਪਾਂ ਚੱਲੇ ਆਂ ਮਾਰਕੀਟ ਹੁਣ, ਫੇਰ ਜਾਵਾਂਗੇ ਆਪਾਂ ਜੋਤ ਕੇ। ਬਾਜ਼ਾਰ ਦੇ ਸਾਰੇ ਕੰਮ ਨਿਬੜ ਗਏ, ਹੁਣ ਰਿੱਕੀ ਲੈ ਰਿਹਾ ਦੁੱਧ ਦਾ ਪੈਕਟ ਬੁਟੀਕ ਵਾਸਤੇ। ਸਮਾਨ ਰੱਖ ਲਿਆ ਆਪਾਂ, ਆਪਾਂ ਹੁਣ ਜਾਣਾ ਗਾ ਬੁਟੀਕ।
ਲਓ ਬਈ, ਮੇਕਅਪ ਹੋ ਗਿਆ ਡਨ। ਮੇਕਅਪ ਆਪਾਂ ਕਰਵਾਇਆ ਗਾ ਬੌਮਸ਼ੈਲ ਤੋਂ। ਦੱਸੋ ਕਿੱਦਾਂ ਦਾ ਹੋਇਆ? ਬਿਲਕੁਲ ਨੈਚੁਰਲ ਜਿਹਾ ਰੱਖਿਆ ਗਾ ਆਪਾਂ, ਬਿਲਕੁਲ ਹੀ ਨੈਚੁਰਲ ਜਿਹਾ ਰੱਖਿਆ ਗਾ, ਕਿਉਂਕਿ ਅੱਜ Bangle Ceremony ਆ, ਤਾਂ ਇਹਦੇ ਉੱਤੇ ਭਾਬੀ ਕਹਿੰਦੇ ਵੀ ਬਿਲਕੁਲ ਨੈਚੁਰਲ ਜਿਹਾ ਮੇਕਅਪ ਸੋਹਣਾ ਲੱਗਦਾ ਗਾ। ਤੇ ਤੁਸੀਂ ਸ਼ੇਡ ਪੁੱਛ ਰਹੇ ਸੀ ਲਿਪਸਟਿਕ ਦੀ, ਤੇ ਇਹ ਵੀ ਮੈਂ ਜਿਹੜੀ ਇਹ ਲਿਪਸਟਿਕ ਲਗਾਉਣੀ ਹੁੰਦੀ ਆ, ਹਮੇਸ਼ਾ ਮੈਂ ਬੌਮਸ਼ੈਲ ਵਾਲਿਆਂ ਤੋਂ ਹੀ ਲਗਵਾ ਕੇ ਜਾਂਦੀ ਹੁੰਦੀ ਆ। ਤਾਂ ਤੁਸੀਂ ਵੀ ਇਦਾਂ ਦਾ ਸੌਫਟ ਜਿਹਾ ਮੇਕਅਪ ਕਰਵਾ ਸਕਦੇ ਹੋ। ਮੈਂ Bangle Ceremony ਤੇ ਕਰਵਾਇਆ ਅੱਜ। ਮਹਿੰਦੀ ਵਾਲੇ ਦਿਨ ਆਪਾਂ ਥੋੜਾ ਜਿਹਾ ਹਾਈਲਾਈਟ ਕਰ ਲੈਂਦੇ ਹਾਂ, ਹਨਾ। ਮੇਕਅਪ ਕੀਤਾ ਭਾਬੀ ਨੇ, ਬਹੁਤ ਸੋਹਣਾ। ਤੁਸੀਂ ਵਿਜ਼ਿਟ ਕਰ ਸਕਦੇ ਹੋ, ਕਰਵਾ ਸਕਦੇ ਹੋ। ਕੋਈ ਰਿਐਕਸ਼ਨ ਨਹੀਂ ਹੋਇਆ ਮੇਰੇ ਫੇਸ ਤੇ। ਮੇਰੀਆਂ ਛਾਈਆਂ ਵੀ ਕਵਰ ਹੋ ਗਈਆਂ। ਦੇਖੋ ਤੁਸੀਂ, ਕਿੰਨੀਆਂ ਛਾਈਆਂ ਮੇਰੇ ਨਜ਼ਰ ਆਉਂਦੀਆਂ ਹੁੰਦੀਆਂ, ਬਟ ਬਿਲਕੁਲ ਕਵਰ ਹੋਈਆਂ ਪਈਆਂ ਨੇ। Thank you ਭਾਬੀ। ਤਾਂ ਹੁਣ ਆਪਾਂ ਹੇਅਰ ਸਟਾਈਲ ਕਰਵਾਉਣੇ ਆ ਵੀਰੇ ਤੋਂ, ਫਿਰ ਮਿਲਦੇ ਆ। ਹਾਂ ਸੱਚ, ਸੈਲੂਨ ਹੈਗਾ ਗਾ ਹੰਡਿਆਇਆ ਰੋਡ, ਉਹੀ ਰੋਡ ਤੇ ਜਿੱਥੇ ਸਾਡੀ ਬੁਟੀਕ ਆ, ਹੰਡਿਆਇਆ ਰੋਡ ਬਰਨਾਲਾ, ਠੀਕ ਹੈ। ਤੇ ਮਹੇਸ਼ ਨਗਰ ਦੇ ਬਿਲਕੁਲ ਸਾਹਮਣੇ ਬੌਮਸ਼ੈਲ ਬਿਊਟੀ ਸੈਲੂਨ। ਬਾਕੀ ਤੁਸੀਂ ਮੇਰੇ ਪੇਜ ਤੇ ਦੇਖ ਸਕਦੇ ਹੋ, ਮੈਂ ਫੋਲੋ ਕੀਤਾ ਹੋਇਆ, ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਵੀ ਹੈਗੀ ਆ ਬੌਮਸ਼ੈਲ ਬਿਊਟੀ ਸੈਲੂਨ, ਉਹ ਤੇ ਗੱਲਬਾਤ ਕਰ ਸਕਦੇ ਹੋ। Thank you.
ਲੋ ਵੀ ਆਪਾਂ ਹੋ ਕੇ ਆ ਗਏ ਰੈਡੀ। ਹਾਂ, ਜੁਝਾਰ ਨੂੰ ਲਿਆ ਦੇ, ਮੈਨੂੰ ਫੜਾ ਦੇ। ਜੁਝਾਰ ਸੋ ਗਿਆ ਸੀਗਾ ਤੇ ਇੱਧਰ ਰਾਜੂ ਆਈ ਹੋਈ ਆ, ਮੈਂ ਜੁਝਾਰ ਵਾਸਤੇ ਬੁਲਾ ਲਈ ਸੀ। ਇਹ ਦੋਨੇ ਜਾਣੇ ਕਰ ਰਹੇ ਨੇ ਮੈਟ ਸਾਫ਼।
ਚੱਲੀਏ ਜੀ। ਐਨਕ ਲਾਈ ਨਾ ਲਵਾਂ।
ਹੋ ਗਏ ਰੈਡੀ, ਐਨਕਾਂ ਮੈਂ ਵੀ ਲਾ ਲੀਆਂ, ਰਿੱਕੀ ਨੇ ਵੀ ਲਾ ਲੀਆਂ। ਜਾਂਦੇ ਆ। ਲਓ ਬਈ ਗਾਇਸ, ਪਹੁੰਚਣ ਵਾਲੇ ਆਪਾਂ ਪਿੰਡ ਅਬਲੂ।
ਗਲਤ ਰਸਤੇ।
ਦਵਿੰਦਰ ਦੀਦੀ ਨੂੰ ਲੈਣਾ ਸੀਗਾ ਆਪਾਂ, ਤਾਂ ਕਰਕੇ ਲੇਟ ਹੋ ਗਏ ਸੀਗੇ, ਹੋਰ ਕੋਈ ਚੱਕਰ ਨਹੀਂ
ਪਹਿਲਾਂ ਅਸੀਂ ਗਲਤ ਰਸਤੇ ਪੈ ਗਏ, ਫਿਰ ਜਦੋਂ ਉਹਨਾਂ ਨੇ ਦੱਸਿਆ ਸਾਨੂੰ, ਫਿਰ ਮੇਰੇ ਵੀ ਯਾਦ ਆ ਗਿਆ। ਮੈਂ ਕਿਹਾ ਦਾਨ ਸਿੰਘ ਵਾਲਾ ਤਾਂ ਮੈਂ ਵੀ ਪੜ੍ਹਦੀ ਹੁੰਦੀ ਆ। ਮੈਂ ਕਿਹਾ ਵੀਰੇ ਆਪਾਂ ਸਹੀ ਰਸਤੇ ਹੀ ਆਈ ਜਾਂਦੇ ਆ ਹੁਣ।
ਹੁਣ ਤੁਸੀਂ ਸੋਚਦੇ ਹੋਵੋਗੇ ਵੀ ਦਵਿੰਦਰ ਸਾਡੇ ਨਾਲ ਕਿਵੇਂ, ਕਿਉਂਕਿ ਦਵਿੰਦਰ ਹੋ ਗਈ ਸੀ ਬਿਮਾਰ।
ਹਾਂਜੀ, ਮੈਂ ਜਾਣਾ ਨਹੀਂ ਸੀ, ਮੇਰੀ ਸਲਾਹ ਹੈ ਨਹੀਂ ਸੀ।
ਪਰ ਇਹ ਸੈੱਟ ਹੋ ਗਈ, ਇਹਨੂੰ ਐ ਸੀ ਵੀ ਚੱਲ ਰਿੱਕੀ ਵੀਰੇ ਹੋਰੇ ਲੇਟ ਆਉਣਗੇ।
ਹਾਂਜੀ, ਵੀਰਪਾਲ ਨੇ ਮੈਨੂੰ ਦੱਸ ਕੇ ਗਈ ਸੀ, ਕਹਿੰਦੀ ਤੂੰ ਵੀਰੇ ਹੁਣਾਂ ਨਾਲ ਆ ਜੀਂ। ਵੀ ਜੇ ਤੈਨੂੰ ਸੈੱਟ ਹੋਈ ਤੂੰ ਤੇ ਸਾਨੂੰ ਫੋਨ ਕਰਦੀਂ, ਮੈਂ ਫੋਨ ਕਰ ਦੂੰਗੀ ਵੀਰੇ ਨੂੰ, ਉਹ ਤੈਨੂੰ ਆਉਂਦੇ ਹੋਏ ਲੈ ਆਉਣਗੇ।
ਬਸ, ਕਿਉਂਕਿ ਉੱਥੋਂ ਦੀ ਤਾਂ ਆਉਣਾ ਹੀ ਹੁੰਦਾ ਨੇੜੇ।
ਹਾਂਜੀ।
ਚਲੋ ਬਾਈ, ਆਪਾਂ ਪਹੁੰਚਣ ਵਾਲੇ ਆ ਬਸ ਪਿੰਡ, ਹੈਨਾ ਰਿੱਕੀ? ਓਏ ਮਿੱਤਰੋ, ਉਹ ਸਾਹਮਣੇ ਘਰ ਦਿਖਣ ਲੱਗ ਗਿਆ, ਟੈਂਟ ਲੱਗਿਆ ਪਿਆ। ਠੀਕ ਆ, ਪਹੁੰਚ ਚੁੱਕੇ ਆ ਆਪਾਂ। ਬਾਹਰ ਦਿਲ ਖੁਸ਼ ਵੀਰੇ ਦੀ ਉਹ ਗੱਡੀ ਖੜੀ ਆ ਨਾ, ਵੀਰਾ ਵੀ ਖੜਾ।
ਪਈ ਤੇ ਹੀ ਆ ਕੇ ਖੜ ਗਏ।
ਸਤਿ ਸ੍ਰੀ ਅਕਾਲ ਜੀ।
ਇੱਕ ਲੱਤ ਤੇ ਨੱਚਣਾ ਪੈਣਾ ਮੁੜ ਕੇ।
ਕਿਉਂ?
ਵਧੀਆ ਕਹਿਣੇ, ਇੱਕ ਲੱਤ ਤੇ ਭੰਗੜਾ ਪਾਉਂਦਾ ਮੁੰਡਾ, ਫਿੱਟ ਬਾਹਲਾ ਪੂਰਾ ਕਹਿਣੇ।
ਇੱਕ ਤੇ ਉਹ ਖੜੰਗੀ ਜੀ ਲਾਈ ਹੋਈ ਐ।
ਵਾਇਰਲ ਵੀ ਬਾਹਲੀ ਹੋਣੀ ਐ, ਇੱਕ ਉਹ ਬੋਲੀ ਪਾ ਦੀ।
ਕਿਹੜੀ?
ਜਾਂ ਇੱਕ ਉਹ ਹੋਰਾਂ ਦੇ ਵੱਜੇ, ਹੋਰਾਂ ਦੇ ਵੱਜੇ ਟੇਪ ਰੇਡੀਓ।
ਦੋ ਤਿੰਨ ਉਹ।
ਸਾਡੇ ਵੱਜੇ ਸਪੀਕਰ ਨੀ ਕਦ ਪਾਵੇਂਗੀ?
ਪੈਂਟ ਨਾਲ ਦੀ। ਹੋਰ ਪਹੁੰਚ ਗਏ?
ਹਾਂਜੀ।
ਮੈਂ ਤਾਂ ਇੱਥੇ ਬੈਠਾ ਇਹ ਸੋਚ ਰਿਹਾ।
ਲਓ ਬਈ।
ਸਾਡੇ ਨਾਲ ਆਈ ਨਹੀਂ, ਸੰਗ ਲੱਗਦੀ ਸੀ ਮੇਰੇ ਤੋਂ।
ਲੈ ਦੱਸ, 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 ਦੱਸ। ਅਸੀਂ ਦੱਸ ਚੁੱਕੇ ਆ ਪਹਿਲਾਂ ਵੀ ਕਿਉਂ ਨਹੀਂ ਆਈ ਦਵਿੰਦਰ।
ਪਹੁੰਚੋ ਫਿਰ।
ਇਹ ਲਓ ਬਈ ਮਿੱਤਰੋ, ਪਹੁੰਚ ਗਏ ਆਪਾਂ ਵਿਆਹ ਵਾਲੇ ਘਰੇ। ਉਹ ਲੱਗਿਆ ਪਿਆ ਕੋਠੇ ਤੇ ਸਪੀਕਰ।
ਖੜ ਜੂ ਕਿਸੇ ਪਾਸੇ।
ਇੱਥੇ ਖੜਾ ਦੋ, ਛਾਵੇਂ ਖੜਾਉਣੀ। ਹਾਂ, ਛਾਵੇਂ ਖੜਾ ਦੋ। ਲਓ ਬਈ, ਪਹੁੰਚ ਗਏ ਆਪਾਂ ਵਿਆਹ ਵਾਲੇ ਘਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ। ਦੁਬਾਰੇ, ਦੁਬਾਰੇ ਬਈ। ਸਤਿ ਸ੍ਰੀ ਅਕਾਲ ਜੀ। ਕਿਆ ਬਾਤ ਹੈ, ਬਹੁਤ ਸੋਹਣੀ ਲੱਗ ਰਹੀ ਆ, ਬਹੁਤ ਜ਼ਿਆਦਾ ਪ੍ਰੀਟੀ ਲੱਗ ਰਹੀ ਆ, ਪੂਰੀ ਘੈਂਟ, ਬਹੁਤ ਸੋਹਣਾ। ਡੈਕੋਰੇਸ਼ਨ ਵੀ। ਇੱਥੇ ਖੜੋ ਕੇ ਨਾ ਤੁਸੀਂ ਤਿੰਨੇ ਜਾਣੀਆਂ ਇੱਕੋ ਜਿਹੀਆਂ ਪਹਿਲਾਂ ਤਾਂ। ਕਿਆ ਬਾਤ ਆ ਬਾਈ, ਕਿਆ ਬਾਤ ਆ, ਬਹੁਤ ਸੋਹਣੇ ਲੱਗ ਰਹੇ ਹੋ। ਸਿਰਾ ਆਊਟਫਿਟ। ਹਾਂ, ਹਜੇ ਮੈਂ ਪਾ ਕੇ ਆ ਰਹੀ ਹਾਂ ਭਾਈ ਵੀਰਪਾਲ ਨੇ। ਫਿਟਿੰਗ ਬਹੁਤ ਵਧੀਆ ਆਈ ਹੈ ਸੂਟਾਂ ਦੀ ਸਾਰਿਆਂ ਦੀ, ਬਹੁਤ ਸੋਹਣੇ ਲੱਗ ਰਹੇ ਹੋ ਪੂਰੇ ਪਿਆਰ।
ਲਓ ਬਈ, ਇੱਧਰ ਇਕੱਠੇ ਹੋਏ ਆ ਸਾਰੇ, ਗੋਰੇ ਗੋਰੇ ਲੱਗ ਰਹੇ ਨੇ, ਸੋਹਣੇ ਸੋਹਣੇ ਲੱਗ ਰਹੇ ਨੇ, ਕਿਉਂਕਿ ਮੇਕਅਪ ਹੋ ਗਿਆ ਸਭ ਦੇ। ਕਿਉਂਕਿ ਪਾਊਡਰ ਦਾ ਕਮਾਲ, ਸਾਰਾ ਹੀ ਮੇਕਅਪ ਦਾ ਕਮਾਲ ਆ। ਦੱਸ ਨਹੀਂ ਸਕਦੇ ਤੁਹਾਨੂੰ ਵੀ ਕਿੰਨਾ ਸੋਹਣਾ ਅਸੀਂ ਸਭ ਨੇ ਮੇਕਅਪ ਕੀਤਾ ਹੋਇਆ ਹੈਗਾ ਤੇ ਕਿੰਨੇ ਅਸੀਂ ਪ੍ਰੀਟੀ ਲੱਗ ਰਹੇ ਹਾਂ।
ਦੱਸ ਨਹੀਂ ਸਕਦੇ, ਬਸ ਤੁਸੀਂ ਦੱਸੋ।
ਬਸ ਤੁਸੀਂ ਦੱਸੋ ਸਾਰੇ ਜਣੇ ਵੀ ਅਸੀਂ ਕਿੱਦਾਂ ਲੱਗ ਰਹੇ ਹਾਂ, ਠੀਕ ਆ? ਕਮੈਂਟ ਕਰਕੇ ਕਿਹੋ ਜਿਹੇ ਲੱਗ ਰਹੇ ਆ। ਅਮਨਿੰਦਰ ਨੇ ਸੂਟ ਜਿਹੜਾ ਪਾਇਆ, ਉਹ ਹੈਂਡ ਵਰਕ ਵਾਲਾ ਪਾਇਆ ਸਾਰਾ, ਅਮਨਿੰਦਰ ਦਾ ਵੀ ਸੇਮ ਸੂਟ ਸੀ ਤੁਹਾਨੂੰ ਹਾਂ, ਉਹ ਪਤਾ ਕੀ ਆ, ਸੂਟ ਉਹਨੇ ਆਹੀ ਪਾਉਣਾ ਸੀ, ਪਰ ਉਹਦੀ ਨਿਊਲੀ ਮੈਰਿਡ ਲੁੱਕ ਸੀ, ਤਾਂ ਉਹ ਕਹਿੰਦੀ ਵੀ ਮੈਂ ਥੋੜਾ ਜਿਹਾ ਫਿਰ ਗੋਲਡ ਨਹੀਂ ਸੋਹਣਾ ਲੱਗਣਾ ਉਹਦੇ ਨਾਲ ਪਾਇਆ।
ਉਹ ਕਹਿੰਦੀ ਮੈਂ ਮੈਚਿੰਗ ਮੈਚਿੰਗ ਕਰਕੇ ਆਈ ਪਰ ਫਿਰ ਵੀ ਹਾਂ, ਚੂੜਾ ਵੀ ਨਹੀਂ ਦੀ, ਚੂੜਾ ਵੀ ਜੇ ਰਾਤ ਨੂੰ ਪਾਇਆ ਤੇ ਵੀ ਐਂ ਨਹੀਂ ਲੱਗਦਾ ਵੀ ਅਟਰੈਕਟਿਵ ਆ।
ਇਹ ਸਿੰਪਲ ਸੂਟ ਆ। ਹੁਣ ਆਪਾਂ ਇਹਦੇ ਨਾਲ ਹੁਣ ਨੈਕਲਸ ਪਾ ਲਈਏ, ਕਿਵੇਂ ਲੱਗਣਗੇ?
ਵਾਓ।
ਲਾਲਾ ਸਾਹਿਬ ਕਿ ਨਹੀਂ?
ਬਾਕੀ ਐਂ ਜੇ ਸਾਲ 2 ਸਾਲ ਹੋ ਗਏ ਹੁਣ ਫੇਰ ਇਹਨੇ ਆਪਣੇ ਪੇਕਿਆਂ ਦੀ ਫੈਮਿਲੀ ਚ ਪਹਿਲਾ ਵਿਆਹ ਦੇਖਣਾ ਵਿਆਹ ਤੋਂ ਬਾਅਦ।
ਯੈਸ।
ਫਿਰ ਤੋਂ
ਤਾਂ ਫਿਰ ਟੌਰ ਤਾਂ ਕੱਢਣੀ ਬਣਦੀ ਆ।
ਲਓ ਬਈ।
ਕੌਣ ਬਣਾਊਗਾ ਦੱਸੋ? ਵਲੌਗ ਵਾਲੀ ਮੈਨੂੰ ਫੜਾ ਦੇ ਰੀਲ।
ਮੈਂ ਕੀ ਬਣਾ ਲੂਗਾ? ਆ।
ਮੈਂ ਕੀ ਬਣਾ ਦੂਗਾ?
ਗੱਤਾ ਹੋਰ ਡਾਲੋ ਇੱਥੇ।
ਹਾਂ, ਇੱਕ ਗੱਲ ਗੱਦਾ ਹੋਰ ਡਾਓ।
ਆਇਓ ਸਾਰੇ।
ਬਈ ਮੈਂ ਬਾਅਦ ਚ ਬੈਠੂੰਗੀ ਤੇ ਉਹਦੇ ਚ ਵਲੌਗ ਬੰਦ ਕਰ ਲਿਓ।
ਠੀਕ ਹੈ ਜੀ।
ਰੀਲਾਂ ਨੂੰ ਵੀ ਬੰਦ ਕਰ ਲਿਓ, ਮੈਂ ਉਹ ਆਪਦੀ ਕੱਲੀ ਉਹ ਬਣਾਉਣੀ ਆ ਆਪਣੀ ਜਿਹੜੀ ਮੈਂ ਆਪ।
ਠੀਕ ਆ ਭਾਈ, ਠੀਕ ਆ ਭੈਣੇ, ਠੀਕ ਆ ਰਾਜੇ। ਲੋ ਭਾਈ, ਹੁਣ ਸਟਾਰਟ ਹੋ ਰਿਹਾ, ਆਪਾਂ ਬੈਂਗਲਸ ਪਾਉਣੀਆਂ ਨੇ ਇਹ ਚ, ਪ੍ਰਾਂਤ ਚ, ਠੀਕ ਆ?
ਇਹਦੇ ਵਿੱਚ ਕੱਚੀ ਲੱਸੀ ਪਾਵਾਂਗੇ।
ਹਾਂ।
ਫਿਰ ਇਹਦੇ ਵਿੱਚ ਫਲਾਵਰ ਪਾਵਾਂਗੇ, ਫਿਰ ਇਹਦੇ ਚ ਬੈਂਗਲਸ ਪਾਵਾਂਗੇ।
ਠੀਕ ਹੈ ਜੀ।
ਥੋੜੇ
ਦੀਦੀ, ਐ ਫੜ ਕੇ ਰੱਖੋ, ਐ ਫੜ ਕੇ ਰੱਖੋ। ਆ ਜੀ, ਐ ਲੈ ਆਓ, ਲੈ ਆਓ।
ਬਹਿ ਗਈ ਅੰਦਰ ਵੜ ਗਈ।
ਵਿਆਹ ਕੇ ਪਤਾ ਹੀ ਚੱਕਾ ਨਹੀਂ ਆ।
ਉੱਥੇ ਬੈਠ ਕੇ ਕਰਦੇ ਆ ਆਪਾਂ। ਪਹਿਲਾਂ ਮਿਊਜ਼ਿਕ ਬੰਦ ਕਰਵਾਓ। ਹਾਂ, ਠੀਕ ਆ। Welcome to bangle ceremony. ਆਓ ਤਾਂ ਬੰਦ ਕਰਾਓ।
ਕਹਿੰਦੇ ਆ ਬੰਦ ਕਰਾ।
ਗਾਣੇ ਬੰਦ ਕਰਾਓ ਪਹਿਲਾਂ। ਹਾਂ, ਗਾਣੇ ਬੰਦ ਕਰ ਦਿਓ ਇੱਕ ਵਾਰੀ, ਫਿਰ ਸਹੀ ਲੱਗੂਗਾ। ਬਸ ਠੀਕ ਆ, ਹੁਣ ਠੀਕ ਆ। ਬੈਂਗਲ ਸੈਰਮਨੀ ਦਾ ਬੋਰਡ ਲੱਗ ਗਿਆ, welcome to bangle ceremony. ਆਪਾਂ ਪਹੁੰਚੇ ਹੋਏ ਆ ਮਨਦੀਪ ਦੀ ਬੈਂਗਲ ਸੈਰਮਨੀ, ਠੀਕ ਆ। ਅਸੀਂ ਸਾਰਿਆਂ ਨੇ ਇੱਕੋ ਜਿਹੇ ਛੋਟੀਆਂ ਬੂਟੀਆਂ ਦੇ ਸੂਟ ਪਾਏ ਹੋਏ ਆ। ਪਹਿਲਾਂ ਮੈਨੂੰ ਤੇ ਦਵਿੰਦਰ ਨੂੰ ਦੇਖ ਲਓ, ਕਿਉਂਕਿ ਹੋਰ ਸਾਡੇ ਕੋਲ ਬੰਦੇ ਇੱਥੇ ਨਜ਼ਰ ਨਹੀਂ ਆ ਰਹੇ ਜਿਨ੍ਹਾਂ ਦੇ ਇੱਕੋ ਜਿਹੇ ਸੂਟ ਪਾਏ। ਇੱਕ ਬੰਦਾ ਪਿੱਛੇ ਖੜਾ, ਵੀਰਵਾਲ ਆ ਜਾ।
ਅਸੀਂ ਪੰਜ ਜਾਣੇ ਆ।
ਨਜ਼ਰ ਤਾਂ ਆ ਜਾਂਦੀ ਹੈ। ਕਹਿੰਦੇ ਤੁਸੀਂ ਦੱਸਿਆ ਹੀ ਨਹੀਂ, ਸਾਡੇ ਪੈ ਰਹੀਆਂ ਨੇ ਗਾਲਾਂ, ਕਿਉਂਕਿ ਲਿਮਟਿਡ ਸਟਾਕ ਕਰਕੇ ਸਾਰੇ ਸੂਟ ਇੱਕੋ ਜਿਹੇ ਨਹੀਂ ਬਣ ਸਕੇ ਸੀ। ਇਸ ਤੇ ਅਸੀਂ ਹੱਥ ਜੋੜ ਕੇ ਮਾਫੀ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਇਸ ਦੀ ਗਲਤੀ ਲਈ ਤੁਹਾਡੇ ਕੋਲ।
ਇਹ ਬੁਟੀਕ ਵਾਲੇ ਨੂੰ ਆਪ ਹੀ ਹੁੰਦੀ ਹੈ ਇੰਨੇ ਡਾਇਲੋਗ
ਖਾਸ ਕਰਕੇ ਗੱਗੂ ਦੀ।
ਖਾਸ ਕਰਕੇ ਗੱਗੂ ਤੋਂ ਮਾਫੀ ਮੰਗਦੇ ਹਾਂ ਅਸੀਂ। ਉਹ ਬੰਦਾ ਰਹਿ ਗਿਆ।
ਮੰਗ ਲੈਂਦੇ ਆ।
ਹੋਰ ਵੀ ਕਿਸੇ ਤੋਂ ਮੰਗ ਲੈਂਦੇ ਹਾਂ ਜੇ ਕੋਈ ਰਹਿ ਗਿਆ ਤਾਂ ਦੱਸ ਦਿਓ ਜੀ। ਗੱਗੂ ਦੀ ਮੰਮੀ ਤੋਂ ਤੇ ਇਹਨਾਂ ਤੋਂ ਵੀ ਹੱਥ ਜੋੜ ਕੇ ਮਾਫੀ ਮੰਗ, ਸਾਨੂੰ ਮਾਫ ਕਰ ਦਿਓ ਹਾਂ, ਤੁਹਾਡੇ ਸੇਮ ਸੂਟ ਨਹੀਂ ਬਣਾਏ ਗਏ, ਬਸ ਹੱਥ ਜੋੜ ਕੇ ਮਾਫੀ ਜੀ।
ਸੇਮ ਸੂਟ ਨਹੀਂ ਬਣਾਏ ਗਏ।
ਇਹ ਗਾਲਾਂ ਅਸੀਂ 13 ਤਰੀਕ ਨੂੰ ਵੀ ਖਾਵਾਂਗੇ।
ਮਹਿੰਦੀ ਵਾਲੇ ਹੱਥਾਂ ਦੇ ਨਾਲ।
ਉਹਦੇ ਅਸੀਂ ਮਹਿੰਦੀ ਵਾਲੇ ਹੱਥਾਂ ਦੇ ਨਾਲ ਖਾਵਾਂਗੇ ਗਾਲਾਂ 13 ਤਰੀਕ ਨੂੰ। ਚਲੋ ਕੋਈ ਗੱਲ ਨਹੀਂ, ਅਸੀਂ ਤਹਿ ਦਿਲੋਂ ਮਾਫੀ ਮੰਗ ਲਈ। ਤੁਸੀਂ ਸਾਡੇ ਤੋਂ ਵੱਡੇ ਹੋਵੋਗੇ, ਜੇ ਤੁਸੀਂ ਮਾਫ ਕਰ ਦੋ।
ਬਸ, ਬੋਰ ਕਰਤਾ ਲੈਕਚਰ।
ਤੇਰਾ ਕੰਮ ਤਾਂ ਵਧੀਆ ਚੱਲਦਾ ਸੀ, ਤੂੰ ਤਾਂ ਜਿੰਨੇ ਮਰਜ਼ੀ ਕਮਾ ਲੈ।
ਮੈਨੂੰ ਕੁਝ ਨਹੀਂ ਸੁਣ ਰਿਹਾ, ਮੈਂ ਇੰਜੋਏ ਕਰ ਰਹੀ ਹਾਂ।
ਕੰਨ ਮੇਰੇ ਬੰਦ ਹੋ ਗਏ।
ਉਹ ਆ ਗਏ। ਅੱਛਾ, ਲਓ ਬਈ, ਸਾਰੇ ਬੰਦੇ ਆ ਗਏ, ਪਹੁੰਚ ਗਏ। ਲਓ ਦੀਦੀ, ਫੜਾ ਦੋ ਮੈਨੂੰ। ਇੱਧਰ ਬਈ ਮੈਚਿੰਗ ਜ਼ਬਰਦਸਤ ਹੋਈ ਪਈ ਆ। ਕੀ ਬਾਤ ਹੈ, ਕੀ ਬਾਤ। ਲਓ ਬਈ, ਚੂੜੀਆਂ ਖੋਲ ਰਹੇ ਨੇ।
ਬਸ ਹੋ ਗਿਆ, ਆ ਜਾਓ ਹੁਣ ਇੱਧਰ ਕਰ ਲਈਏ।
ਇੱਧਰ ਬਲੌਗ 'ਚ ਬਲੌਗ ਵੱਜ ਰਿਹਾ। ਚਲੋ ਚਲੋ ਬਈ।
ਚੱਲ ਬਹਿ ਜਾ ਤੂੰ, ਬਹਿ ਕੇ ਕਰ ਲੈ।
ਬੈਠੋ, ਹਾਂ ਬੈਠੋ।
ਲੈ ਲੈ ਲਿਫਾਫਾ ਖੋਲ।
ਦੋ ਛੇ ਵਾਲੀਆਂ ਸੀਗੀਆਂ, ਕਿੱਧਰ ਗਈ ਵੀਰਪਾਲ? ਦੋ ਛੇ ਸੀਗੀਆਂ।
2 6 2 8 2 10। 2 6 ਨਹੀਂ, 2 8।
ਇੱਧਰ ਆਇਓ ਦੀਦੀ। ਹਾਂ ਦੀਦੀ, ਮੈਂ ਕਿਹਾ ਸਾਈਜ਼ ਦੀ ਗੱਲ ਕਰੀ ਜਾਂਦੇ ਸੀ ਦਵਿੰਦਰ, ਮੈਂ ਕਿਹਾ ਮੇਰੇ ਤਾਂ ਦੋ 12 ਆਉਂਦੀਆਂ।
ਅਮਨਿੰਦਰ, ਅਮਨਿੰਦਰ, ਆ ਜਾਓ, ਆ ਜਾਓ ਬਾਈ, ਸਾਰੇ ਇੱਥੇ ਆ ਜਾਓ ਨੇੜੇ।
ਇੱਥੇ ਕਰ ਲਵਾਂਗੀ ਕੁਰਸੀ, ਇੱਥੇ ਕਰ ਲਵਾਂ।
ਆ ਜਾਓ।
ਆ ਜਾ। ਲਓ ਬਈ, ਕਰੋ ਸਟਾਰਟ ਕਰਾਂ। ਹਾਂ, ਵੱਜ ਗਏ 4, ਹੋ ਜੋ ਤਿਆਰ।
ਇੱਕ ਮਿੰਟ ਹੋ ਜਾਣ।
ਚੱਲ।
ਬਈ ਰਿੱਕੀ ਆਪਣੀ ਵੀਡੀਓ ਬਣਾਈ ਜਾਂਦਾ। ਕੌਣ? ਤਾਜੂ? ਜਦੋਂ ਗਾਣਾ ਸਟਾਰਟ ਕੀਤਾ।
ਜਦੋਂ ਵੀਰਪਾਲ ਨੇ ਲੱਗੇ।
ਗ੍ਰੀਨ ਪਾਰਟੀਆਂ ਵਿੱਚ।
ਹੋਰ ਪਾ ਦੋ ਇਹਦੇ ਵਿੱਚ, ਹੋਰ ਪਾ ਦੋ ਮੰਗਾ। ਮੰਗਾ ਹੀ ਪਾ ਦੀ ਕਾਫੀ ਸਾਰੀਆਂ।
ਹੋਰ ਇੱਕ ਮੁੱਠੀ ਪਾ ਦੋ।
ਰੈੱਡ ਵੀ ਵਿੱਚ ਦਿਆ, ਮਿਕਸ ਕਰ ਲਾ, ਮਿਕਸ ਕਰ ਲਾ।
ਤੇ ਵੀਡੀਓ ਪੈ ਜਾਂਦੀ ਹੁੰਦੀ ਆ।
ਉਹ ਕਹਿੰਦੀ ਮੈਂ ਆਪੇ
ਬਸ ਕਿਹੜਾ ਸ਼ਗਨ ਹੋ ਗਿਆ ਹੁਣ?
ਚਲੋ ਹੁਣ ਚੁੱਪ ਕਰ ਗਈਆਂ। ਹੁਣ ਤੁਸੀਂ ਚੱਕ ਦੋ ਇਧਰੋਂ।
ਅਰੀ ਫੇਰ।
ਰਮਨ, ਤੇਰੀ ਆਵਾਜ਼ ਆਉਂਦੀ ਹੈ? ਮੇਰੇ ਨਾਲ ਮਿਲਦੀ ਹੈ? ਇਹਦੇ ਮਗਰ ਹੀ ਲਾਈ ਚੱਲਾਂਗੇ ਟੱਪਾ। ਤੂੰ ਮੇਰੇ
ਵਾਹ ਜੀ ਵਾਹ, ਆਈ ਹੂੰ ਮੈਂ। ਕਿ ਤੁਸੀਂ ਬਣਾ ਦੋਗੇ? ਕੀ ਦੋਸ਼ ਹੈ ਸੀਗਾ?
ਮੈਨੂੰ ਕਿਹਾ ਰਿੱਕੀ, ਕਹਿੰਦਾ ਮੈਂ ਇਹ ਹੀ ਲੈ ਲਾਂਗਾ।
ਅੱਛਾ।
ਬਣਾਇਓ ਮੈਂ ਕਦੀ।
ਕੀ ਵੀਰੇ? ਹਾਂ,
ਚਲੋ।
ਦਿਨ ਫੋਟੋ ਠੰਡ ਕਰਾ ਲਿਆ।
ਕਰਾ ਲਿਆ, ਕਰਾ ਲਿਆ।
ਗੁੱਡ ਬਿਠਾ ਬਣਾਈ ਜਾਂਦਾ।
Good good good. ਅੱਛਾ, ਰੀਲ।
ਤੇ ਫਿਰ ਦੋ ਛੇ ਪਾ ਕੇ ਦੇਖ ਲੈਂਦੇ ਆ। ਦੋ ਛੇ ਪਾ ਕੇ ਯਾਰ, ਉਹ ਪਾ ਦੇ।
ਉਹ ਪਾ ਦੇ ਦੋ ਕੁਛ ਨਹੀਂ ਭਲਾ ਮੈਂ ਤੈਨੂੰ ਦੱਸਦੀ ਭਲਾ ਪਲੇਨ ਪਾ ਪਾ
ਯਾਰ, ਆਹੀ ਪਾ ਦੇ।
ਤੇਰਾ ਦੋਨੇ ਵੀ ਨੇ, ਇੱਕ ਇੱਕ ਪਾ ਦਿਓ, ਇੱਕ ਇੱਕ। ਉਹ ਪਾਈ ਚੱਲੋ ਨਾ ਇਹਦੇ ਨਾਲ, ਇੱਕੋ ਜਿਹੀਆਂ ਕਰ
ਉਹਦੇ ਤੇ ਡਿੱਗੀ।
ਪਹਿਲਾਂ ਦੋਨੇ ਭਾਬੀਆਂ ਪਾ ਦਿਓ।
ਹਾਂ ਹਾਂ, ਪਾ ਦੇ ਹੁਣ। ਦੋ ਇੱਧਰ ਪਾ ਦੇ, ਦੋ
One more, ਇੱਕ ਵਾਰੀ ਫੇਰ।
ਮੋਰ ਕਿੱਥੋਂ ਲਿਆ ਕੇ ਹੁਣ?
ब्लॉग बनाने के लिए आई हूँ मैं। क्या ਤੁਸੀਂ ਬਣਾ ਦੋਗੇ?
ਆ ਠੀਕ ਨੇ ਬਈ, ਗੱਡੀ ਹੈਗੀ ਇੱਥੇ।
ਇਹ ਐਂ ਕਹਿੰਦਾ ਵੀ ਆਪਾਂ ਇਹਨਾਂ ਨੂੰ ਚੂੜੀਆਂ ਦਵਾਉਣੀਆਂ ਨੇ।
ਵੀ ਆਪਾਂ ਬੈਂਕ ਕਰਨੀ ਹਾਂ।
ਹਾਂ, ਇਹ ਐਂ ਕਹਿੰਦਾ ਵੀ ਆਪਾਂ ਚੂੜੀਆਂ ਦਵਾਉਣੀਆਂ ਨੇ ਇਹਨਾਂ ਨੂੰ।
ਚੂੜੀਆਂ ਵਾਲੇ ਆਏ।
ਇਹ ਚੂੜੀਆਂ ਵਾਲੇ ਨੇ।
ਚਲੋ ਬਾਬਾ, ਸਾਰੀਆਂ ਆ ਜਾਓ ਕਿ ਸਾਰੀਆਂ ਜਾਣੀਆਂ।
ਬਾਬਾ ਜਾਣੇ ਦਾ ਖੜੇ ਹੋ ਹੁਣ, ਬਹੁਤ ਵਧੀਆ ਲੱਗ ਰਹੇ ਹੋ। ਚਲੋ ਚਲੋ।
ਕਹਿੰਦੀ ਮੇਰੀ ਮੰਮਾ ਨੇ ਭੇਜਿਆ, ਉਹ ਕਹਿੰਦਾ ਮੰਮਾ ਨੂੰ ਪੈਸੇ ਵੀ ਲੈ ਗਿਆ।
ਕੌਣ ਕਹਿੰਦੀ?
ਉਹ ਯਾਰ।
ਦੇਖੀ ਜਾਓ।
ਕਹਿਣਾ ਤਾਂ ਹੀ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੀ ਦੁਕਾਨ ਤੇ ਆਇਆ ਕਰੋ।
ਆਓ ਚੱਕ, ਆ ਗਈ ਵਣਜਾਰਨ, ਚੜਾ ਲਾ ਭਾਬੀ ਨੂੰ।
ਮੇਰੀ ਵੀ ਲੈ ਲੈ ਕੇ ਕਲਿੱਪ ਵਿੱਚ।
ਲਿਆਓ ਮੇਮ ਸਾਹਿਬ।
ਜੀ ਪਾ ਲਾ ਵੀਰ।
ਮੈਂ ਤਾਂ ਫੋਨ ਵੀ
ਇੱਕ ਜੀ ਪਾ ਲੈਂਦੀ ਹਾਂ।
ਹਾਂ, 101 ਰੁਪਈਆ, 101। ਦੁਕਾਨ ਐਵੇਂ ਨਹੀਂ ਖੁੱਲੀ, ਘਾਟੇ ਨੂੰ ਨਹੀਂ ਖੁੱਲੀ।
101 ਰੁਪਈਆ ਦੇ।
ਕਲਾਇੰਟ ਬਹੁਤ ਆ ਸਾਡੇ ਕੋਲ, ਹੋਰ ਵੀ ਕਲਾਇੰਟ ਆ। ਤੁਸੀਂ ਤਾਂ ਇਕੱਲੇ ਹੀ ਮੈਨੂੰ ਲੱਗਦਾ ਸਾਡਾ ਟਾਈਮ ਬਹੁਤ ਵੇਸਟ ਕਰ ਰਹੇ ਹੋ। ਭਾਈ ਤੂੰ ਤਿੰਨ ਚੂੜੀਆਂ ਤੇ ਤੋੜੀ ਗਈ।
ਇਹ ਗਾਹਕ ਉਹ ਹੁੰਦੇ ਨੇ, ਲੈਣਾ ਕੁਛ ਨਹੀਂ ਹੁੰਦਾ ਯਾਰ।
ਪੁੱਛਦੇ ਫਿਰਦੇ ਆ ਕਿੰਨੇ ਰੁਪਏ।
ਇਹ ਦੇਖਣ ਵਾਲੀ ਆ।
ਪਾ ਲਓ ਚੱਕ ਕੇ, ਪਾ ਲਓ, ਪਾ ਲਓ, ਕੋਈ ਨਹੀਂ, ਬਸ ਉਹਦੇ ਬਣ
ਇਹ ਵਧੀਆ
ਲੈਣੀ ਲੈ ਗਏ। ਇਹਨਾਂ ਨੇ ਲਿਆਣੀ ਉਹ ਲੈ ਗਏ, ਇਹ ਤਾਂ ਉਹੀ ਰਹਿ ਗਏ ਹੁਣ।
ਆ ਸਾਰੇ ਵਧੀਆ ਨਾ।
ਜੋ ਤੇਰਾ ਮਾਲ ਤੇਰੇ ਕੋਲੇ ਆ।
ਬੇਬੀ ਤੂੰ ਕਦੇ ਪਾਵੇਂ ਕਾਲਾ ਸੂਟ, ਕਦੇ ਕਦੇ ਪਾਵੇਂ ਨੇ। ਕੀ ਬਾਤ ਹੈ ਜੀ, ਕੀ ਬਾਤ ਹੈ। ਇੱਧਰ ਦਰਾਣੀ ਆਦੀ ਜਠਾਣੀ ਦੀ ਚੂੜੀਆਂ ਪਾ ਰਹੀ ਹੈ। ਕੀ ਬਾਤ ਹੈ।
ਕੋਈ ਰਹਿ ਗਿਆ ਹੋਵੇ ਤਾਂ ਚੱਕ ਕੇ ਪਾ ਸਕਦੀ।
ਤੁਸੀਂ ਦੋਨੇ ਮਾੜਾ ਜਿਹਾ ਅੱਗੇ ਹੋਵੋ ਸੈਂਟਰ ਜੇ ਚ, ਫਿਰ ਵੀਡੀਓ ਬਣੂਗੀ। ਨਾਲ ਜੇ ਹੋਵੋ ਥੋੜਾ ਜਿਹਾ ਇੱਧਰ ਨੂੰ ਹੋਵੋ।
ਹਾਂ, ਕਰਦਾ ਆ ਜਾ।
ਜਾਓ ਜਾਓ ਸਾਰੇ ਨੂੰ।
ਹਾਂਜੀ, ਮੇਰੇ ਤਾਂ ਪਾਇਆ ਨਹੀਂ ਕਦੇ ਰਿੱਕੀ ਫਿਰ ਬਰਥਡੇ ਤੇ।
ਬਾਹਰ ਪਾ ਦੇ। ਹਾਂ, ਥੱਲੇ।
ਕੀ ਸੀ, ਯਾਦ ਆ ਗਿਆ।
ਟਾਈਮ ਬੜਾ ਹੋ ਗਿਆ ਨਾ ਭੰਨਣ ਲੱਗ।
ਰਹਿ ਗਿਆ ਦੂਜਾ ਜੋੜ ਲਓ ਤਾਂ ਹੀ ਦੋਨੇ ਹੁੰਦੇ।
ਕਹਿੰਦੀ ਛੋਟਾ ਨਹੀਂ, ਮੈਂ ਕਿਹਾ ਇਹ ਤਾਂ ਠੀਕ ਆ, ਤੂੰ ਲੰਮੀ ਆ ਜਾ।
ਨਹੀਂ ਨਹੀਂ, ਸੈੱਟ ਹੋ ਜਾਊਗਾ।
ਤੂੰ ਇੱਧਰ ਆ ਜਾ ਜੋਤ ਨਹੀਂ, ਜੋਤ ਨਹੀਂ ਆ, ਫਿਰ ਵਿਚਾਲੇ ਹੀ ਹੋਣਾ।
ਪੱਲੀ ਪਾ ਕੇ ਆਉਣੀ ਆ ਮੈਂ, ਮੇਰੀ ਗੱਲ ਹੋ ਗਈ ਉਹਦੇ ਨਾਲ। ਨਹੀਂ, ਮੈਂ ਸੂਰਜ ਨੂੰ ਕਹਿਤਾ, ਮੈਂ ਕਿਹਾ ਮੈਂ ਆਉਣੀ ਆ ਬਸ।
ਚਲੋ।
ਭੁੱਖ ਲੱਗੀ ਪਈ ਆ ਜੀ ਕੱਟੋ।
ਮੋਮਬੱਤੀ ਲਾਉਣੀ ਆ?
ਹਾਂ, ਫਿਰ ਲਾਉਣੀ ਹੋਈ ਆ ਹੁਣ। ਹੈ ਗੱਲਾਂ ਹੀ ਕਰਦੀਆਂ। ਵੀਰਪਾਲ, ਤੂੰ ਕੀ ਖਾਧਾ ਅੱਜ?
ਨਹੀਂ ਨਹੀਂ, ਵੀਰਾਂ ਦਾ ਮੋਮਬੱਤੀ ਲਾਉਣੀ ਆ, ਉਹ ਵੀ ਲਾ ਦੇ।
ਵੀਰਪਾਲ, ਆਪਾਂ ਉਹ ਸੁਰਮਾ ਪਾਉਣ ਦਾ ਕੋਈ ਫਾਇਦਾ ਨਹੀਂ, ਆਪਣੀਆਂ ਤਾਂ ਅੱਖਾਂ ਥੱਲੇ ਕਾਲੀਆਂ ਹੋ ਜਾਂਦੀਆਂ ਨਾ ਮੇਰੇ।
ਖਾਲ ਡੱਬੀ, ਇੱਕ ਮਿੰਟ।
ਕਿਹਨੂੰ?
ਉਹ ਵੀ ਪਿਆ ਪਿੱਛੇ। ਫੇਰ ਫੋਟੋ ਸਾਰਿਆਂ ਨਾਲ ਖੜ ਕੇ ਕਰਾ ਦਾ। ਉਹਦਾ ਤਕਦੀਰ ਨੇ।
ਫੋਟੋ ਕਰੋ ਸੀਵੀਆ ਸਾਹਿਬ।
ਲਓ ਜੀ, ਲਓ, ਫੜੋ ਖੜੋ ਜੀ, ਚੱਕ।
ਅਰੇ ਇੱਥੇ ਨਹੀਂ ਪੈਂਦਾ ਸੂਰਜ, ਉੱਧਰ ਪੈਂਦਾ।
ਚਲੋ ਵੀ ਤਾੜੀਆਂ ਚੱਕ ਦਿਓ।
ਬਹੁਤ ਬਹੁਤ ਵਧਾਈਆਂ।
ਕੰਗ੍ਰੈਚੁਲੇਸ਼ਨ
ਐਂਡ ਸੈਲੀਬ੍ਰੇਸ਼ਨ। ਸਭ ਨੂੰ ਕੇਕ ਕੱਟਣ ਦੀਆਂ ਮੁਬਾਰਕਾਂ।
ਸਾਰੇ ਇਕੱਠੇ ਨਹੀਂ ਖਿੱਚ ਲੈਣਾ।
ਆਂਟੀ ਨਾ ਸੁੱਟ ਦੀ ਆਂਟੀ ਜਾਂਦੀ ਲੌਂਕੀ ਜਾਂਦੀ ਇਹਨੂੰ।
ਮੈਂ ਤਾਂ ਹੱਥ ਰੱਖਿਆ, ਮੰਮੀ ਆ ਪਈ ਚਮਚਾ ਲਿਆ ਦੋ।
ਉਹ ਗੋਦੀ ਦਾ ਹੀ ਚੜਨਾ।
ਉਹ ਮੰਮੀ ਆ ਪਈ ਆ।
ਚਲੋ।
ਆਂਟੀ ਖਿੱਚੀ।
ਸਾਹਮਣੇ, ਸਾਹਮਣੇ।
ਆ ਬਿੱਲੀਆਂ ਨਾ।
ਸਾਹਮਣੇ।
ਸਾਰਾ ਨਹੀਂ ਖਾਣਾ।
ਸਾਹਮਣੇ।
ਕੇਕ ਦਿੰਨੀ ਹੈ।
ਉਹ ਜਵਾਕ ਨੂੰ ਖਵਾ ਦੇ ਤੂੰ।
ਆ ਜਾਓ। ਅਟੈਕ।
ਆਹ ਨਹੀਂ ਫੋਟੋ ਖਿੱਚੀ ਮੈਂ ਜੀ।
ਮੈਂ ਕਿਹਾ ਖੜ ਤੇ ਜਾਓ ਤੁਸੀਂ।
ਜੋੜੀ ਜੋੜੀ ਨੇ ਇਕੱਠੇ ਨੇ ਦੋਨੇ ਚਮਚੇ ਮੂੰਹ 'ਚ।
ਚਲੋ ਹੋਰ ਭੁੱਖ ਜਿਹੀ ਲੱਗੀ, ਬਾਹਲੀ ਲੱਗੀ ਪਈ ਹੈ ਯਾਰ, ਛੇਤੀ ਛੇਤੀ ਕੋ।
ਤੇ ਕੰਮ ਹੋਣੇ ਆ ਪੱਕਾ। ਹਾਂ ਹਾਂ।
ਲਾਲੀ ਤਾਂ ਨਜ਼ਾਰੇ ਰੱਜ ਚੁੱਕੀ।
ਰੀਲ ਬਣਦੀ ਵੀਰੇ, ਰੀਲ।
ਹਾਂ, ਫੋਟੋ ਇਹਦੇ ਕਿੰਨੀ ਝਾਕ ਲਓ।
ਹਾਂ, ਦੋਨੇ ਜਣੀਆਂ। ਮੈਂ ਕਿਹਾ ਖਾਣੀ ਤੁਸੀਂ।
ਚਲੋ ਜਾਓ, ਫੋਟੋ ਲੈ।
ਪਹਿਲੀ ਬਣਾਤੀ ਸੀ ਮੈਂ ਤਾਂ।
ਕਿਊਟ ਵੀਰੇ, ਵੀਰੇ ਕਿਊਟ ਆ।
ਕੀ ਆਂਦੇ? ਮੈਂ ਕੱਢਿਆ ਉੱਥੇ, ਬਸ ਠੀਕ ਆ, ਸਹੀ ਆ।
ਮੇਰਾ ਗਿੱਧਾ ਕਾਹਲੀ ਆਇਆ ਆ। ਹੈਲੋ।
ਆ ਫੜ ਫੋਨ।
ਛੇਤੀ ਕਰ, ਮੇਰਾ ਗਿੱਧਾ ਕਾਹਲੀ ਆਇਆ ਆ। ਇਹ ਕਿਹਦਾ ਹੈ ਵੀਰੇ? ਮੇਰਾ ਆਪਦਾ ਵੀ ਚੱਕ ਲਿਆ ਹੁੰਦਾ ਤੂੰ ਵੀ। ਕੋਈ ਨਹੀਂ ਬੀਬੀ, ਕੋਈ ਨਹੀਂ, ਬੈਠੀ ਰਹਿ। ਮੇਰੇ ਸੱਸਾਂ ਦੇ ਪੈਰਾਂ 'ਚ
ਗੱਲ ਸੁਣ ਰਾਣੀ, ਰਾਣੀ।
ਤੇਰੇ ਤਾਂ ਨਹੀਂ ਕੰਗੀ ਕੁੰਗੀ।
ਚਲੋ।
ਪਿਛਲੀ ਵਾਰੀ ਲਵ ਤੋਂ ਨਵਦੀਪ ਕਟਾ ਕੇ ਗਏ ਸੀ, ਇਹ ਕੀ ਚੱਲ ਤੁਸੀਂ ਮਾਮਾ। ਨਹੀਂ ਨਹੀਂ, ਪਿਛਲੀ
ਚਲੋ ਚਲੋ ਚਲੋ, ਲੈ ਮੈਨੂੰ ਫੜਾ ਦੇ ਦੂਜਾ ਫੋਨ, ਉਹ ਚ ਬਣਾ ਦੇ। ਜਨਮ ਦਿਨ ਦੀਆਂ ਪੁੱਤਰਾ ਤੈਨੂੰ ਹੋਣ ਵਧਾਈਆਂ ਵੇ, ਜਨਮ ਦਿਨ ਦੀਆਂ ਪੁੱਤਰਾ ਤੈਨੂੰ ਹੋਣ ਵਧਾਈਆਂ ਵੇ। Happy birthday to you. ਬੱਚੇ ਦੇ ਮਾਤਾ ਨੂੰ, ਪਿਤਾ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤਰਮੱਸੀ ਮੱਚੀ ਪਈ ਹੈ ਇਹਨਾਂ ਨੂੰ। ਤੇ ਬਾਕੀ ਬਾਈ ਸਾਰੇ ਜਾਣੇ ਸਾਨੂੰ ਪਲੀਜ਼ ਕਮੈਂਟ ਕਰਕੇ ਦੱਸਿਓ ਸਾਡੀ ਸਾਰਿਆਂ ਦੀ ਆਊਟਫਿਟ ਤੁਹਾਨੂੰ ਕਿੱਦਾਂ ਦੀ ਲੱਗੀ, ਕਿਵੇਂ ਲੱਗੀ, ਠੀਕ ਹੈ? ਵਧੀਆ ਲੱਗੀ ਸਾਰਿਆਂ? ਮੈਕੀ, ਕਿਵੇਂ ਲੱਗੀ ਬਾਈ ਸਾਡੀ ਆਊਟਫਿਟ ਸਾਰਿਆਂ ਦੀ? Thank you ਬਾਈ।
ਨਹੀਂ ਕਹਿੰਦਾ ਪਹਿਲਾਂ ਕਹਿੰਦਾ।
ਨਹੀਂ ਨਹੀਂ, ਕਹਿੰਦਾ ਨਹੀਂ, ਬਹੁਤ ਵਧੀਆ ਬਾਈ, ਐਂ ਕਿਹਾ ਉਹਨੇ। ਬਾਕੀ ਬਈ ਜਿਵੇਂ ਦੀਪ ਦੀ ਆਊਟਫਿਟ ਆ, ਤੁਸੀਂ ਇਦਾਂ Bangle Ceremony ਦੇ ਇੱਕੋ ਜਿਹੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ।
ਬਜਟ ਫਰੈਂਡਲੀ ਤੇ ਸੋਹਣਾ ਆਊਟਫਿਟ ਨਿਕਲ ਕੇ ਆਉਂਦਾ, ਸਿੰਪਲ ਤੇ ਸੋਬਰ।
ਬਸ ਠੀਕ ਹੈ ਬਾਈ। ਬਾਕੀ ਬਹੁਤ ਸੋਹਣਾ ਲੱਗਦਾ ਤੇਰੇ ਸੂਟ ਪਾਏ, ਬਾਅਦ ਚ ਵੀ ਕੰਮ ਆਊ ਇਹ ਤੇਰੇ ਸੂਟ।
ਓ ਮਾਈ ਗੌਡ,
ਕੀ ਬਾਤ ਹੈ। ਪੌਂਚੇ ਤੇ ਵਰਕ ਕੀਤਾ ਸੀ ਆਪਾਂ, ਕਿਉਂਕਿ ਮੈਂ ਅੱਜ ਸਾਰਿਆਂ ਨੂੰ ਕਿਹਾ ਸੀ ਨਾ ਵੀ ਅੱਜ ਦਿਖਾਊਂ ਆਊਟਫਿਟਸ ਤੁਹਾਨੂੰ। ਹਲੇ ਮਹਿੰਦੀ ਵਾਲੇ ਲਈ ਵੇਟ ਕਰੋ, ਐਸ ਤਾਂ ਸਾਡੀ ਮਹਿੰਦੀ ਵਾਲੀ ਆਊਟਫਿਟ ਦੇ ਲਈ।
ਬਾਕੀ ਜੀਤੋ ਮੀਤੋ ਕਿਵੇਂ ਲੱਗ ਰਹੀਆਂ ਸੀ, ਜ਼ਰੂਰ ਦੱਸੋ।
ਤੋਂ ਭੈਣਾ ਸਖੀ ਦੀਦੀ।
ਠੀਕ ਹੈ।
ਹੁਣ ਲੋਕਾਂ ਨੇ ਕਮੈਂਟ ਕਰਨੇ ਆ, ਆਪਣੀ ਵੱਡੀ ਨਨਾਣ ਨੂੰ ਪਵਾਇਆ ਨਹੀਂ।
ਉਹ ਬਾਈ, ਉਹ ਕੁੜੀ ਕਹਿੰਦੀ ਵੀ ਮੈਂ ਫਰੋਕ ਸੂਟ ਹੀ ਪਾਉਣਾ ਹਰੇ ਰੰਗ ਦਾ।
ਹਨਾ ਦੀਦੀ, ਮੈਂ ਫਰਕ ਤਾਂ ਨਹੀਂ ਕਰਦੀ ਤੁਹਾਡੇ ਨਾਲ ਕੋਈ? ਲੋਕਾਂ ਨੂੰ ਆਏ ਮੈਂ ਬੜੇ ਫੜੀ ਬੜੇ ਬਲੌਗ ਤੇ ਬੋਲਦੀ ਆ, ਲੋਕਾਂ ਨੂੰ ਆਏ ਲੱਗਦਾ ਮੈਂ ਤੁਹਾਡਾ ਫਰਕ ਕਰਦੀ ਆ। ਕੋਈ ਫਰਕ ਕਰਦੀ ਹੈ? ਕੋਈ ਫਰਕ ਨਹੀਂ ਕਰਦੀ।
ਕੋਈ ਫਰਕ ਨਹੀਂ ਬਾਈ, ਸਾਡਾ ਭੈਣਾਂ ਦਾ ਬਹੁਤ ਪਿਆਰ ਆ।
ਤਿੰਨੇ ਮੇਰੇ ਲਈ ਇੱਕੋ ਬਰਾਬਰ ਆ।
ਸਹੀ ਬਾਤ ਹੈ।
ਸਾਰਿਆਂ ਨੂੰ ਆਏ ਸਾਰਿਆਂ ਨੂੰ ਆਏ ਲੱਗ।
ਯੈਸ। ਹਾਂਜੀ ਬਾਈ, ਆਹ ਵਾਲੀਆਂ ਜਿਹੜੀਆਂ ਬਾਲੀਆਂ ਨੇ, ਠੀਕ ਹੈ, ਇਹ ਆਪਾਂ ਲੈਤੀਆਂ ਸੀ ਟੋਨੀ ਦੀ ਹੱਟੀ ਤੋਂ ਅਸੀਂ, ਠੀਕ ਹੈ, ਮਹਿੰਦੀ ਵਾਲੀ ਆਊਟਫਿਟ ਨਾਲ ਪਾਈਆਂ ਸੀ, ਤਾਂ ਤੁਸੀਂ ਉਹਨਾਂ ਤੋਂ ਲੈ ਸਕਦੇ ਹੋ ਬਰਨਾਲੇ ਟੋਨੀ ਦੀ ਹੱਟੀ ਤੋਂ। ਉਹਨਾਂ ਤੋਂ ਹਰ ਇੱਕ ਤਰ੍ਹਾਂ ਦੀ ਜੁਐਲਰੀ ਮਿਲ ਜਾਂਦੀ ਹੈ। ਅਸੀਂ ਅੱਜ ਆਹ ਆਊਟਫਿਟ ਨਾਲ ਜਿਹੜੀ ਜੁਐਲਰੀ ਪਾਈ ਸੀ, ਟੋਨੀ ਦੀ ਹੱਟੀ ਤੋਂ ਲਿਆਂਦੀ ਹੈ।